ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ। ਸੋ ਕਿਉਂਕਿ ਸਾਵਨ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ ਜੀ, ਪਹਿਲਾਂ ਤਾਂ ਆਪ ਸਭ ਰੂਹਾਂ ਨੂੰ ਇਸ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਸੋ ਬੜਾ ਹੀ ਖੁਸ਼ੀਆਂ ਵਾਲਾ ਮਹੀਨਾ ਹੁੰਦਾ ਹੈ। ਸੋ ਕੁੜੀਆਂ ਦੇ ਨਾਲ ਬਹੁਤ ਗਹਿਰਾ ਨਾਤਾ ਇਸ ਮਹੀਨੇ ਦਾ ਜੁੜਿਆ ਹੁੰਦਾ ਹੈ ਜੀ, ਆਪਾਂ ਸਭ ਜਾਣਦੇ ਹਾਂ। ਸੋ ਆਪਾਂ ਇਸ ਮਹੀਨੇ ਇਹ ਜੋ ਚੂੜੀਆਂ ਦਾ ਕਰਮ ਹੈ, ਇਹ ਕਿਹਨਾਂ ਨੂੰ ਕਰਨਾ ਚਾਹੀਦਾ, ਕਿਉਂ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ, ਸੋ ਇਹਦੇ ਬਾਰੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਜੀ। ਸੋ ਕਈ ਰੂਹਾਂ ਨੂੰ ਕਮੈਂਟ ਕਰਨਾ ਨਹੀਂ ਆਉਂਦਾ, ਉਹ ਪੂਰੀ ਵੀਡੀਓ ਹੀ ਸੁਣ ਲਿਆ ਕਰਨ, ਉਹਦੇ ਨਾਲ ਹੀ ਕਈ ਗੱਲਾਂ ਦੇ ਉਹਨਾਂ ਨੂੰ ਜਵਾਬ ਆਪਣੇ ਆਪ ਬਿਨਾਂ ਪੁੱਛਿਆ ਹੀ ਮਿਲ ਜਾਣਗੇ ਜੀ। ਸੋ ਬਾਕੀ ਇੱਥੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਕਿ ਗੁਰੂ ਧਾਰਨਾ ਤੋਂ ਬਿਨਾਂ ਅਸੀਂ ਪੀਰਾਂ ਦੀ ਸੇਵਾ ਨਹੀਂ ਕਰ ਸਕਦੇ। ਸੋ ਦੇਖੋ ਜੀ, ਇਸ ਤਰ੍ਹਾਂ ਨਹੀਂ ਹੁੰਦਾ। ਸੋ ਹਰ ਇੱਕ ਬੱਚੇ ਨੂੰ, ਹਰ ਇੱਕ ਰੂਹ ਨੂੰ ਸੇਵਾ ਕਰਨ ਦਾ ਬਰਾਬਰ ਹੱਕ ਹੈ। ਜਿੱਧਰ ਨੂੰ ਮਨ ਝੁਕੇ, ਜਿੱਥੇ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਉੱਧਰ ਨੂੰ ਹੀ ਝੁਕ ਜਾਣਾ ਚਾਹੀਦਾ ਹੈ ਜੀ। ਯਾਨੀ ਕਿ ਜਿੱਥੇ ਮੱਥਾ ਟੇਕ ਕੇ ਸੇਵਾ ਕਰਕੇ ਮਨ ਨੂੰ ਟਿਕਾ ਮਿਲਦਾ ਹੋਵੇ, ਮਨ ਝੁਕਦਾ ਹੋਵੇ ਕਿ ਮੈਂ ਇੱਥੇ ਹੀ ਵਾਰ-ਵਾਰ ਆਉਣਾ, ਮੇਰਾ ਮਨ ਹੀ ਇੱਥੇ ਲੱਗਦਾ, ਤੇ ਸਮਝ ਲਓ ਉਹ ਤੁਹਾਡਾ ਕੋਈ ਪਿਛਲਾ ਹੀ ਹਿਸਾਬ ਕਰਮਾਂ ਦਾ ਹੈ, ਕੋਈ ਪਿਛਲਾ ਹੀ ਨਾਤਾ ਜੁੜਿਆ ਹੋਇਆ ਹੈ ਤੇ ਉੱਥੇ ਸੇਵਾ ਕਰਨੀ ਸ਼ੁਰੂ ਕਰ ਦਿਓ। ਸੋ ਬਾਕੀ ਰਹੀ ਤੇ ਗੱਲ ਗੁਰੂ ਦੀ, ਗੁਰੂ ਹੋਣਾ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ, ਪਰ ਇੱਥੇ ਇਹ ਵੀ ਨਹੀਂ ਹੈ ਕਿ ਹਜੇ ਉਮਰ ਘੱਟ ਆ ਗੁਰੂ ਧਾਰਨਾ ਕਰ ਨਹੀਂ ਸਕਦੇ, ਕਿਉਂਕਿ ਅਠਾਰਾਂ ਸਾਲ ਤੋਂ ਬਾਅਦ ਬੱਚਾ ਗੁਰ ਧਾਰਨਾ ਆਪਣੀ ਸੋਝੀ ਅਨੁਸਾਰ ਕਰ ਸਕਦਾ ਆ। ਜੇਕਰ ਪਹਿਲਾਂ ਬਚਪਨ 'ਚ, ਵੈਸੇ ਹੁਣ ਅੱਜ ਕੱਲ੍ਹ ਜਲਦ ਹੀ ਨਾਮਦਾਨ ਨਹੀਂ ਮਿਲਦਾ, ਕਿਉਂਕਿ ਪਤਾ ਨਹੀਂ ਬੱਚੇ ਦੀ ਸੋਚ ਕਦ ਕਦੋਂ ਬਦਲ ਜਾਣੀ। ਅਤੇ ਜਦੋਂ ਸੋਝੀ ਹੁੰਦੀ ਆ, ਸਾਰਾ ਗਿਆਨ ਹੁੰਦਾ ਹੈ ਕਿ ਮੈਂ ਆਪਣਾ ਚੰਗਾ ਮਾੜਾ ਸੋਚ ਸਕਦਾ ਹਾਂ, ਉਦੋਂ ਗੁਰ ਧਾਰਨਾ ਕਰਨੀ ਚਾਹੀਦੀ ਆ। ਅਤੇ ਆਪਣੇ ਆਪ ਬਾਕੀ ਜਦੋਂ ਅਸੀਂ ਪੀਰਾਂ ਦੀ ਸੇਵਾ ਜਾਂ ਕਿਸੇ ਦੀ ਵੀ ਜਾਂ ਗੁਰਦੁਆਰਾ ਸਾਹਿਬ ਹੀ ਜਾਂਦੇ ਹਾਂ, ਸੇਵਾ ਜਾਣੀ ਕਿ ਕਰਦੇ ਹਾਂ, ਕਿਤੇ ਨਾ ਕਿਤੇ ਅਸੀਂ ਚੰਗੇ ਪਾਸੇ ਲੱਗੇ ਹੋਏ ਹਾਂ, ਚੰਗਾ ਕਰਮ ਕਰਦੇ ਹਾਂ, ਤਾਂ ਫਿਰ ਉਹ ਕੀਤੇ ਹੋਏ ਚੰਗੇ ਕਰਮ, ਉਹ ਤੁਹਾਡੀ ਸੇਵਾ ਤੁਹਾਨੂੰ ਆਪਣੇ ਆਪ ਸਹੀ ਰਸਤੇ ਵੱਲ ਲੈ ਜਾਵੇਗੀ, ਪੂਰੇ ਗੁਰੂ ਵੱਲ ਲੈ ਜਾਵੇਗੀ ਅਤੇ ਗੁਰਧਾਰਨਾ ਉਹ ਮਾਲਕ ਫਿਰ ਆਪ ਹੀ ਕਰਵਾ ਦਿੰਦਾ ਹੈ ਜਦੋਂ ਸਾਡਾ ਕਰਮ ਚੰਗਾ ਹੁੰਦਾ ਹੈ। ਇੱਥੇ ਇਹ ਨਹੀਂ ਹੈ ਕਿ ਗੁਰੂ ਨਹੀਂ ਤੇ ਅਸੀਂ ਸੇਵਾ ਨਹੀਂ ਕਰ ਸਕਦੇ। ਸੇਵਾ ਕਰੋਗੇ, ਕਰਮ ਚੰਗੇ ਬਣਦੇ ਜਾਣਗੇ। ਸੋ ਜਾਣੇ ਅਣਜਾਣ 'ਚ ਗਲਤੀਆਂ ਭੁੱਲਾਂ ਬਹੁਤ ਸਾਰੀਆਂ ਹੋਈਆਂ ਹੁੰਦੀਆਂ ਆ, ਉਹਨਾਂ ਦੀ ਬਖਸ਼ਿਸ਼ ਹੋ ਜਾਂਦੀ ਹੈ, ਯਾਨੀ ਕਿ ਬਖਸ਼ਾ ਹੋ ਜਾਂਦੀਆਂ ਹੈ ਸੇਵਾ ਕਰਨ ਦੇ ਨਾਲ, ਅਤੇ ਫਿਰ ਉਹ ਮਾਲਕ ਦੀ ਕਿਰਪਾ ਹੋ ਜਾਂਦੀ ਹੈ ਅਤੇ ਫਿਰ ਚੰਗਾ ਗੁਰੂ ਜ਼ਰੂਰ ਜ਼ਿੰਦਗੀ ਵਿੱਚ ਮਿਲਦਾ ਹੈ ਜੀ। ਜੇਕਰ ਗੁਰ ਧਾਰਨਾ ਨਹੀਂ ਵੀ ਹੈ, ਸੇਵਾ ਕਰਦੇ ਜਾਓ, ਇਹ ਸੇਵਾ ਹੀ ਤੁਹਾਨੂੰ ਚੰਗੇ ਪਾਸੇ ਲਾਵੇਗੀ, ਸੇਵਾ ਹੀ ਤੁਹਾਨੂੰ ਚੰਗਾ ਗੁਰੂ, ਪੂਰਾ ਗੁਰੂ ਲੈ ਕੇ ਦੇਵੇਗੀ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਜੀ ਜਿਹੜਾ ਇਹ ਕਮੈਂਟ ਹੈ, ਇਹਨਾਂ ਨੇ ਇਹਦੇ ਵਿੱਚ ਲਿਖਿਆ ਹੈ ਕਿ ਦੀਦੀ ਜੀ, ਜਦੋਂ ਵੀ ਮੈਂ ਨਾਮ ਸ਼ਬਦ ਕਰਦੀ ਹਾਂ, ਕਹਿੰਦੇ ਕਿ ਅੱਖਾਂ 'ਚੋਂ ਪਾਣੀ ਆ ਜਾਂਦਾ ਅਤੇ ਉਬਾਸੀ ਆਉਣ ਲੱਗ ਪੈਂਦੀ। ਸੋ ਦੇਖੋ ਜੀ, ਇਹ ਤਾਂ ਚੰਗਾ ਹੀ ਸੰਕੇਤ ਹੈ। ਨਾਲ ਹੀ ਇਹਨਾਂ ਨੇ ਲਿਖਿਆ ਕਿ ਇੱਕ ਗੱਲ ਹੋਰ ਹੈ ਕਿ ਨਾਮ ਸ਼ਬਦ ਮੈਨੂੰ ਗਿਆਰ੍ਹਵੀਂ ਵਾਲੇ ਦਾ ਮਿਲਿਆ ਹੋਇਆ ਹੈ ਅਤੇ ਪਰ ਮੰਨਦੀ ਮੈਂ ਲੱਖ ਦਾਤਾ ਪੀਰ ਨੂੰ ਆ। ਸੋ ਦੇਖੋ ਜੀ, ਨਾ ਹੀ ਲੱਖ ਦਾਤਾ ਪੀਰ ਗਿਆਰ੍ਹਵੀਂ ਵਾਲੀ ਸਰਕਾਰ ਤੋਂ ਵੱਖ ਆ ਅਤੇ ਨਾ ਹੀ ਗਿਆਰ੍ਹਵੀਂ ਵਾਲੀ ਸਰਕਾਰ ਲੱਖ ਦਾਤਾ ਪੀਰ ਤੋਂ ਵੱਖ ਨੇ। ਸੋ ਦੋਨੇ ਸੇਮ ਹੀ ਆ, ਕਿਉਂਕਿ ਇੱਕ ਦੂਸਰੇ ਦੀਆਂ ਸੁੱਖਣਾ ਇਹ ਪੀਰ ਰਲ ਕੇ ਪੂਰੀਆਂ ਕਰ ਦਿੰਦੇ ਨੇ। ਜੇਕਰ ਪੀਰ ਲੱਖ ਦਾਤਾ ਦੀ ਸੇਵਾ ਕਰੋਗੇ ਤੇ ਗਿਆਰ੍ਹਵੀਂ ਵਾਲਾ ਖੜ੍ਹ ਜਾਂਦਾ ਹੈ, ਗਿਆਰ੍ਹਵੀਂ ਵਾਲੇ ਦੀ ਕਰੋਗੇ ਤੇ ਲੱਖ ਦਾਤੇ ਨੇ ਖੜ੍ਹੇ ਹੋ ਜਾਣਾ ਆ। ਸੋ ਇੱਥੇ ਜੋ ਸ਼ਬਦ ਮਿਲਿਆ ਹੈ, ਮੇਨ ਗੱਲ ਉਸ ਦੀ ਹੈ, ਉਹੀ ਸ਼ਬਦ ਸਿਮਰੋ ਜਿਹੜਾ ਤੁਹਾਨੂੰ ਮਿਲਿਆ ਹੋਇਆ ਆ। ਉਹਦੇ ਵਿੱਚ ਹੀ ਸਾਰੇ ਪੀਰਾਂ ਨੇ ਸੇਵਾ ਲਈ ਜਾਣੀ ਆ ਅਤੇ ਸਾਰਿਆਂ ਦੀ ਕਿਰਪਾ ਰਹਿਣੀ ਆ। ਸੋ ਮਾਲਕ ਦੀ ਕਿਰਪਾ ਉਦੋਂ ਹੁੰਦੀ ਹੈ ਜਦੋਂ ਅਸੀਂ ਨਾਮ ਦੀ ਕਮਾਈ ਕਰਦੇ, ਸ਼ਬਦ ਸਿਮਰਦੇ ਹਾਂ। ਸ਼ਬਦ ਦਾ ਜ਼ਿੰਦਗੀ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਇਹੀ ਤਾਂ ਇੱਕ ਹੁੰਦਾ ਹੈ ਕਿ ਗੁਰੂ ਬਣਾਇਆ ਹੋਇਆ, ਗੁਰੂ ਨੇ ਸ਼ਬਦ ਦਿੱਤਾ। ਸੋ ਜਿੱਥੋਂ ਸ਼ਬਦ ਮਿਲ ਜਾਵੇ, ਉਹ ਫਿਰ ਗੁਰੂ ਹੀ ਬਣ ਜਾਂਦਾ ਹੈ ਜੀ। ਜੇਕਰ ਸੋਚ ਲਿਆ ਜਾਵੇ ਕਿ ਇਹ ਮੇਰਾ ਗੁਰੂ ਆ, ਉਹਦੇ ਬਚਨਾਂ 'ਤੇ ਤੁਰ ਪਾਉਂਗੇ ਅਤੇ ਉਹਨੇ ਗੁਰੂ ਬਣ ਕੇ ਚੱਲ ਪੈਣਾ ਹੈ। ਜੇਕਰ ਤੁਸੀਂ ਆਮ ਸਮਝੋਗੇ ਤਾਂ ਆਮ ਸ਼ਬਦ ਨੇ ਰਹਿ ਜਾਣਾ ਆ। ਸੋ ਗੱਲ ਇਹ ਸੋਚ 'ਤੇ ਹੈ ਜੀ। ਸੋ ਬਾਕੀ ਸੇਵਾ ਕਰੋ, ਜੋ ਸਿਮਰਨ ਹੈ ਉਹ ਕਰੋ, ਉਹਦੇ ਸਿਰ 'ਤੇ ਹੀ ਤੁਸੀਂ ਔਰ ਵੀ ਜ਼ਿਆਦਾ ਮਾਲਕ ਦੀ ਕਿਰਪਾ ਨੂੰ ਹਾਸਲ ਕਰ ਸਕਦੇ ਆ। ਸੋ ਬਾਕੀ ਇਹ ਚੰਗੇ ਹੀ ਸੰਕੇਤ ਆ ਜੋ ਇਹਨਾਂ ਨੇ ਕਮੈਂਟ ਵਿੱਚ ਲਿਖੇ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੀ ਸੱਸ ਬੜਾ ਲੜਦੀ ਹੈ ਅਤੇ ਪੀਰਾਂ ਨੂੰ ਵੀ ਮਾੜਾ ਬੋਲਦੀ ਹੈ। ਸੋ ਦੇਖੋ ਜੀ, ਆਪਣਾ ਕਰਮ ਕਰਨਾ ਕਦੇ ਨਾ ਛੱਡੋ, ਚਾਹੇ ਬੇਸ਼ੱਕ ਦੀ ਰਿਸ਼ਤੇ ਛੁੱਟ ਜਾਣ। ਸੋ ਰਿਸ਼ਤੇ ਵੈਸੇ ਵੀ ਸਾਡੇ ਸਦਾ ਨਾਲ ਰਹਿਣ ਵਾਲੇ ਨਹੀਂ ਹੈ, ਇਹ ਇੱਕ ਦਿਨ ਟੁੱਟਣੇ ਹੀ ਹੁੰਦੇ ਆ। ਸੋ ਇਹ ਇਹੀ ਰਿਸ਼ਤੇ ਹੁੰਦੇ ਨੇ, ਇੱਕ ਦਿਨ ਜਦੋਂ ਇਨਸਾਨ ਦਾ ਅੰਤ ਸਮਾਂ ਆਉਂਦਾ ਹੈ ਅਤੇ ਆਪਣੇ ਹੱਥੀਂ ਸਭ ਕੁਛ ਕਰ ਦਿੰਦੇ ਨੇ। ਸੋ ਇਸ ਕਰਕੇ ਰਿਸ਼ਤਿਆਂ ਦੀ ਪਰਵਾਹ ਕਦੇ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਦੁਨਿਆਵੀ ਇੱਥੇ ਕੁ ਤੱਕ ਦਾ ਸਾਡਾ ਹਿਸਾਬ ਕਿਤਾਬ ਹੈ, ਪਰ ਪਰਮਾਤਮਾ ਦਾ ਸਾਡਾ ਧੁਰ ਦਾ ਹਿਸਾਬ ਹੈ। ਜਿੱਥੇ ਕਿਸੇ ਨੇ ਨਾਲ ਨਹੀਂ ਖੜ੍ਹਨਾ, ਉੱਥੇ ਪਰਮਾਤਮਾ ਨੇ ਸਾਥ ਦੇਣਾ ਆ।
ਤੇ ਚੁਰਾਸੀ ਦੇ ਗੇੜ ਚੋਂ ਕੱਢਣਾ ਆ, ਜਮਾਂ ਦੀ ਮਾਰ ਚੋਂ ਸਾਨੂੰ ਸਿਰਫ ਇੱਕੋ ਪਰਮਾਤਮਾ ਹੀ ਬਚਾ ਸਕਦਾ। ਸੋ ਇਸ ਕਰਕੇ ਚੰਗਾ ਕਰਮ ਕਰਨਾ ਕਦੇ ਨਾ ਛੱਡੋ, ਚਾਹੇ ਕੋਈ ਵੀ ਤੁਹਾਨੂੰ ਪਰੇਸ਼ਾਨ ਕਿਉਂ ਨਾ ਕਰੀ ਜਾਂਦਾ ਹੋਵੇ। ਸੋ ਕਿਸੇ ਮਗਰ ਲੱਗ ਕੇ ਆਪਣਾ ਰਸਤਾ ਨਹੀਂ ਬਦਲਣਾ, ਆਪਣਾ ਰਸਤਾ ਉਹੀ ਰੱਖਣਾ ਹੈ। ਇੱਕ ਰਸਤੇ 'ਤੇ ਡਟੇ ਰਹੋ ਅਤੇ ਇੱਕ ਦਿਨ ਕਦਰ ਫਿਰ ਮਾਲਕ ਪਵਾ ਹੀ ਦਿੰਦਾ। ਇਹੋ ਜਿਹੇ ਇਨਸਾਨਾਂ ਨੂੰ ਫਿਰ ਪਲਾਂ ਵਿੱਚ ਝੁਕਾ ਲੈਂਦਾ ਹੈ। ਸੋ ਜਦੋਂ ਉਹਨਾਂ ਦੀ ਨਜ਼ਰ ਹੋ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਕਦੇ ਵੀ ਡਰਨਾ ਨਹੀਂ ਹੈ। ਮਾੜਾ ਕਰਨ ਵਾਲੇ ਮਾੜਾ ਕਰੀ ਜਾਣਗੇ, ਆਪਣਾ ਕਰਮ ਕਰ ਰਹੇ ਨੇ ਮਾੜਾ। ਸੋ ਤੁਸੀਂ ਚੰਗਾ ਕਰਮ ਕਰਦੇ ਜਾਓ, ਆਪਣੇ ਪੀਰ ਨੂੰ ਰਾਜੀ ਰੱਖੋ, ਜਿਹੜਾ ਜੋ ਕਹਿੰਦਾ ਹੈ ਕਹੀ ਜਾਣ ਦਿਓ, ਕਿਉਂਕਿ ਜਿਹਦੇ ਨਾਲ ਤੁਹਾਡਾ ਕੋਈ ਨਾਤਾ ਹੈ, ਤੁਹਾਨੂੰ ਚਾਹੇ ਕੋਈ ਲੱਖ ਰੋਕਣ ਦੀ ਕੋਸ਼ਿਸ਼ ਕਰੇ, ਤੁਸੀਂ ਰੁਕ ਤਾਂ ਸਕਦੇ ਨਹੀਂ, ਕਿਉਂਕਿ ਅੰਦਰੋਂ ਰੂਹ ਜਿਹੜੀ ਹੈ ਵਾਰ-ਵਾਰ ਉੱਥੇ ਜੋੜੇਗੀ ਤੁਹਾਨੂੰ। ਸੋ ਮਾੜਾ ਕਰਨ ਵਾਲਾ ਆਪਣਾ ਕਰਮ ਕਰਦਾ ਰਹੇਗਾ, ਉਹ ਮਾੜਾ ਕਰੇਗਾ ਅਤੇ ਮਾੜੇ ਦਾ ਨਤੀਜਾ ਭੁਗਤਣਾ ਹੀ ਇੱਕ ਦਿਨ ਪੈਂਦਾ ਆ। ਹੰਕਾਰ ਬਹੁਤ ਜਲਦ ਉਹ ਮਾਲਕ ਤੋੜ ਦਿੰਦਾ ਹੈ ਜੀ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਇਗਨੋਰ ਕਰਕੇ ਆਪਣਾ ਚੰਗਾ ਕਰਮ ਕਰੋ, ਸੇਵਾ ਕਰਦੇ ਜਾਓ। ਸੇਵਾ ਦੇ ਵਿੱਚੋਂ ਹੀ ਸਭ ਕੁਛ ਪਾਇਆ ਜਾ ਸਕਦਾ ਹੈ। ਸੇਵਾ ਹੀ ਇੱਕ ਐਸੀ ਤਾਕਤ ਇਨਸਾਨ ਦੀ ਬਣਦੀ ਹੈ ਕਿ ਜਿਹੜਾ ਹਰ ਇੱਕ ਮੁਸ਼ਕਿਲ ਦੇ ਨਾਲ ਭਿੜ ਜਾਂਦਾ ਹੈ। ਸੋ ਜਦੋਂ ਉਹ ਮਾਲਕ ਦੀ ਕਿਰਪਾ ਹੁੰਦੀ ਹੈ, ਸਾਥ ਹੁੰਦਾ ਹੈ, ਅਤੇ ਉਹ ਇਨਸਾਨ ਪਰੇਸ਼ਾਨੀਆਂ ਨੂੰ ਦੇਖ ਕੇ ਘਬਰਾਉਂਦਾ ਨਹੀਂ, ਡਰਦਾ ਨਹੀਂ, ਬਲਕਿ ਉਹ ਜਿੱਤ ਨੂੰ ਹਾਸਲ ਕਰਨ 'ਤੇ ਲੱਗਿਆ ਰਹਿੰਦਾ ਅਤੇ ਇੱਕ ਦਿਨ ਮੰਜ਼ਿਲ ਤੱਕ ਵੀ ਪਹੁੰਚ ਹੀ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਅਤੇ ਕਿਸੇ ਨੂੰ ਚੰਗਾ ਗਿਆਨ ਮਿਲ ਸਕੇ ਅਤੇ ਤੁਹਾਡੇ ਖਾਤੇ 'ਚ ਉਹ ਪਰਮਾਤਮਾ ਚੰਗਾ ਕਰਮ ਲਿਖ ਦੇਵੇਗਾ। ਸੋ ਚੰਗੇ ਕਰਮ, ਜਦੋਂ ਅਸੀਂ ਪਰਮਾਤਮਾ ਦੇ ਘਰ ਖਾਤਾ ਖੁਲਾ ਲੈਂਦੇ, ਖਾਤਾ ਕਦੋਂ ਖੁੱਲ੍ਹਦਾ ਹੈ? ਜਦੋਂ ਅਸੀਂ ਚੰਗੇ ਰਸਤੇ 'ਤੇ ਅਤੇ ਪਰਮਾਤਮਾ ਬਾਰੇ ਜਾਣ ਲੈਂਦੇ ਕਿ ਰਿਸ਼ਤੇ ਝੂਠ ਨੇ। ਜਦੋਂ ਠੋਕਰਾਂ ਇਨਸਾਨ ਖਾਂਦਾ ਹੈ ਵਾਰ-ਵਾਰ, ਫਿਰ ਇੱਕ ਹੀ ਦਰ ਨਜ਼ਰ ਆਉਂਦਾ ਇਨਸਾਨ ਨੂੰ ਕਿ ਉਹ ਪਰਮਾਤਮਾ ਦਾ। ਸੋ ਫਿਰ ਉਸ ਦਿਨ ਤੋਂ ਹੀ ਉਹ ਪਰਮਾਤਮਾ ਦੇ ਘਰ ਸਾਡਾ ਖਾਤਾ ਖੁੱਲ੍ਹ ਜਾਂਦਾ ਹੈ ਅਤੇ ਉਹਦੇ 'ਤੇ ਜੋ ਚੰਗਾ ਮਾੜਾ ਅਸੀਂ ਕਰਮ ਕਰਦੇ ਜਾਂਦੇ ਹਾਂ, ਉਹ ਚਾੜਿਆ ਜਾਂਦਾ। ਵੈਸੇ ਤਾਂ ਪਹਿਲਾਂ ਤੋਂ ਹੀ ਸਾਡਾ ਉਹ ਸਾਰਾ ਹਿਸਾਬ ਲਿਖਿਆ ਜਾਂਦਾ ਹੈ, ਪਰ ਅਸਲ ਖਾਤਾ ਉਸ ਦਿਨ ਨਾਮ ਦੀ ਕਮਾਈ ਦਾ ਖੁੱਲ੍ਹਦਾ ਹੈ ਜਿਸ ਦਿਨ ਅਸੀਂ ਝੁਕ ਜਾਂਦੇ ਹਾਂ, ਪਰਮਾਤਮਾ ਨੂੰ ਮੰਨਣ ਬਾਰੇ ਸੋਚ ਲੈਂਦੇ ਹਾਂ। ਸੋ ਫਿਰ ਚੰਗੇ ਕਰਮ ਖਾਤੇ 'ਤੇ ਚੜ੍ਹਨੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਇਸ ਕਰਕੇ ਜਿੰਨੇ ਚੰਗੇ ਕਰਮ ਹੋਣਗੇ ਖਾਤੇ ਦੇ ਵਿੱਚ, ਉਨਾ ਹੀ ਪਲੜਾ ਭਾਰੀ ਰਹੇਗਾ ਪਰਮਾਤਮਾ ਦੀ ਤਰਫ। ਸੋ ਇਸ ਕਰਕੇ ਹਮੇਸ਼ਾ ਹੀ ਚੰਗਾ ਕਰਮ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਹੀ ਲਈਏ ਜੀ। ਅੱਜ ਦਾ ਵਿਸ਼ਾ ਹੈ ਕਿ ਚੂੜੀਆਂ ਦਾ ਕਰਮ ਜੋ ਹੈ ਉਹ ਕਰਨਾ ਹੈ ਜੀ। ਕਾਫੀ ਰੂਹਾਂ ਨੇ ਤਾਂ ਇਹ ਸੋਚ ਕੇ, ਸੁਹਾਗਣਾ ਸਮਝ ਕੇ, ਜਾਣੀ ਜਿਹੜੀਆਂ ਲੜਕੀਆਂ ਮੈਰਿਡ ਹੈ ਜੀ, ਉਹਨਾਂ ਨੇ ਇਹ ਸੋਚ ਕੇ ਇਹ ਚੂੜੀਆਂ ਪਹਿਨਣੀਆਂ ਅਤੇ ਕਈਆਂ ਦੀ ਲਗਨ ਸਿਰਫ ਪੀਰੋ ਮੁਰਸ਼ਿਦ ਦੇ ਨਾਲ ਹੋਵੇਗੀ, ਉਹਦੇ ਨਾਮ ਦਾ ਇਹ ਕਰਮ ਕਰਨਗੀਆਂ ਰੂਹਾਂ ਜੀ। ਸੋ ਆਪਾਂ ਹੁਣ ਇਹਦੇ ਬਾਰੇ ਗੱਲ ਕਰਦੇ ਹਾਂ ਕਿ ਜਿਹੜੀਆਂ ਵੀ ਰੂਹਾਂ ਹਰੀਆਂ ਚੂੜੀਆਂ ਪਾਉਣਾ ਪਸੰਦ ਕਰਦੀਆਂ ਇਸ ਮਹੀਨੇ, ਸੋ ਉਹ ਇਸ ਗੱਲ ਦਾ ਧਿਆਨ ਰੱਖਣ ਕਿ ਇਕੱਲੀਆਂ ਹਰੀਆਂ ਚੂੜੀਆਂ ਨਾ ਪਹਿਨਣ। ਹਰੀਆਂ ਦੇ ਨਾਲ ਨਾਲ ਲਾਲ ਤੇ ਪੀਲੀਆਂ ਚੂੜੀਆਂ ਜ਼ਰੂਰ ਲਓ। ਇਹਨਾਂ ਤਿੰਨਾਂ ਨੂੰ ਮਿਲਾ ਕੇ ਜੇਕਰ ਪਹਿਨੋਗੇ ਤੇ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ, ਬਹੁਤ ਸ਼ੁਭ ਮੰਨਿਆ ਜਾਂਦਾ ਹੈ ਜੀ। ਸੋ ਇਸ ਕਰਕੇ ਜਦੋਂ ਵੀ ਚੂੜੀਆਂ ਇਸ ਮਹੀਨੇ ਪਾਉਣੀਆਂ ਹੈ, ਹਰੀਆਂ ਚੂੜੀਆਂ ਜ਼ਿਆਦਾ ਤੱਕ ਸ਼ਿਵ ਸ਼ੰਕਰ ਜੀ ਦੇ ਨਾਮ ਦੀਆਂ ਪਹਿਨੀਆਂ ਜਾਂਦੀਆਂ, ਕਿਉਂਕਿ ਆ ਦਿਨ ਜੋ ਚੱਲ ਰਹੇ ਨੇ ਭੋਲੇ ਭੰਡਾਰੀ ਦੇ ਚੱਲ ਰਹੇ ਨੇ ਜੀ। ਇਸ ਮਹੀਨੇ ਬਹੁਤ ਤਰ੍ਹਾਂ ਦੇ ਕਰਮ ਕੀਤੇ ਜਾਣੇ ਨੇ ਤੇ ਕਈਆਂ ਦੀਆਂ ਦੁਆਵਾਂ ਅਰਦਾਸਾਂ ਵੀ ਕਬੂਲ ਹੋਣੀਆਂ ਹੈ ਜੀ। ਸੋ ਹਰੀਆਂ ਚੂੜੀਆਂ ਤਾਂ ਸ਼ਿਵ ਸ਼ੰਕਰ ਦੇ ਨਾਮ ਦੀਆਂ ਪਹਿਨੀਆਂ ਜਾਂਦੀਆਂ ਆ, ਹਰਾ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ ਜੀ। ਸੋ ਹਰੀਆਂ ਚੂੜੀਆਂ ਦੇ ਨਾਲ ਨਾਲ ਲਾਲ ਤੇ ਪੀਲੀ ਚੂੜੀ ਜ਼ਰੂਰ ਪਾਓ, ਚਾਹੇ ਦੋ ਦੋ ਵੰਗਾਂ ਹੀ ਨਾਲ ਰਲਾ ਕੇ ਪਾਓ, ਪਰ ਇਸ ਤਰੀਕੇ ਨਾਲ ਚੂੜੀਆਂ ਪਾਓਗੇ ਤੇ ਜੋੜੇ ਦੀ ਕਿਰਪਾ, ਜਾਣੀ ਕਿ ਮਾਂ ਪਾਰਵਤੀ ਦੀ ਵੀ, ਭੋਲੇ ਸ਼ੰਕਰ ਦੀ ਵੀ ਕਿਰਪਾ ਰਹੇਗੀ। ਸੋ ਬਾਕੀ ਕਈ ਰੂਹਾਂ ਆਪਣੇ ਪੀਰੋ ਮੁਰਸ਼ਿਦ ਦੇ ਨਾਮ ਦੀਆਂ ਹਰੀਆਂ ਚੂੜੀਆਂ ਪਾਉਣਗੀਆਂ। ਸੋ ਜਿਨ੍ਹਾਂ ਨੇ ਆਪਣੇ ਪੀਰੋ ਮੁਰਸ਼ਿਦ ਦੇ ਨਾਮ ਤੇ ਪਾਉਣੀਆਂ ਜੀ, ਉਹ ਦਰਬਾਰ ਵਿੱਚ ਅਰਦਾਸ ਬੇਨਤੀ ਕਰਕੇ, ਅਰਦਾਸ ਵਿੱਚ ਰੱਖ ਕੇ ਜਦੋਂ ਉਹ ਦਰਬਾਰ ਵਿੱਚ ਤੁਸੀਂ ਲਿਆ ਕੇ ਰੱਖੋਗੇ ਤੇ ਪੀਰਾਂ ਫਕੀਰਾਂ ਦੀ ਨਜ਼ਰ ਹੋ ਜਾਂਦੀ ਹੈ ਤੇ ਉਹਨਾਂ ਦੇ ਨਾਮ ਦੀਆਂ ਚੂੜੀਆਂ ਤੁਸੀਂ ਚੱਕ ਕੇ ਪਾ ਸਕਦੇ। ਕਾਫੀ ਰੂਹਾਂ ਹੈ ਜਿਹੜੀਆਂ ਕਿ ਪੀਰ ਨੂੰ ਦਿਲੋਂ ਚਾਹੁੰਦੀਆਂ ਹੈ ਤੇ ਪੀਰ ਦੇ ਨਾਮ ਤੇ ਹੀ ਹਰ ਇੱਕ ਕਰਮ ਸ਼ਿੰਗਾਰ ਲਗਾਉਣਾ ਪਸੰਦ ਕਰਦੀਆਂ। ਸੋ ਉਹ ਸ਼ਿੰਗਾਰ ਫਿਰ ਦੁੱਗਣਾ ਹੋ ਜਾਂਦਾ ਹੈ, ਕਿਉਂਕਿ ਮਾਲਕ ਦੀ ਰਹਿਮਤ ਉਹਦਾ ਰੰਗ ਚੜ੍ਹ ਜਾਂਦਾ। ਉਹਦਾ ਰੰਗ ਜਿਹੜਾ ਹੈ ਉਹ ਵੱਖਰਾ ਹੀ ਹੈ। ਉਹਦੇ ਰੰਗ 'ਚ ਜਿਹੜਾ ਆਪਣੇ ਆਪ ਨੂੰ ਰੰਗਣ ਦੀ ਕੋਸ਼ਿਸ਼ ਕਰਦਾ ਹੈ ਜੀ, ਸੋ ਫਿਰ ਉਸ ਇਨਸਾਨ ਨੂੰ ਇੱਕ ਦਿਨ ਐਸਾ ਆਉਂਦਾ ਹੈ ਕਿ ਦੁਨੀਆ ਝੁਕ ਝੁਕ ਸਲਾਮਾਂ ਕਰਦੀ ਹੈ ਜੀ। ਸੋ ਜਦੋਂ ਮਾਲਕ ਨਾਮ ਕਰਾਉਂਦਾ ਹੈ ਆਪਣੇ ਭਗਤ ਦਾ ਜੀ, ਸੋ ਇਸ ਕਰਕੇ ਇਹ ਕਰਮ ਜ਼ਰੂਰ ਕਰੋ ਇਸ ਮਹੀਨੇ। ਸੋ ਬਾਕੀ ਆਪਾਂ ਇਸ ਮਹੀਨੇ ਕੁਝ ਕਰਮ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ। ਜੇਕਰ ਉਹ ਕਰਮ ਤੁਸੀਂ ਵਿਸ਼ਵਾਸ ਰੱਖ ਕੇ ਕਰ ਲਓਗੇ, ਚੰਗੇ ਚੰਗੇ ਆ। ਵੈਸੇ ਸਾਡੀ ਤਾਂ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਕੋਈ ਨਾ ਕੋਈ ਕਰਮ ਦੱਸਦੇ ਰਹੀਏ। ਸੋ ਕਰਮ ਵੀ ਆਪਾਂ ਤੁਹਾਨੂੰ ਉਹੀਓ ਦੱਸੀਦੇ ਆ ਜਿਹਦੇ ਵਿੱਚ ਤੁਹਾਨੂੰ ਕੋਈ ਔਕੜ ਨਾ ਆਵੇ, ਜਾਣੀ ਕਿ ਕੋਈ ਤੰਗੀ ਨਾ ਆਵੇ, ਕੋਈ ਜ਼ਿਆਦਾ ਖਰਚਾ ਕਰਨ ਦੀ ਜ਼ਰੂਰਤ ਨਾ ਪਵੇ। ਸੌਖੇ ਜਿਹੇ ਤਰੀਕੇ ਦੇ ਨਾਲ ਤੁਸੀਂ ਆਪਣੇ ਪੀਰੋ ਮੁਰਸ਼ਿਦ ਨੂੰ, ਆਪਣੇ ਮਾਲਕ ਨੂੰ ਮਨਾ ਲਵੋ। ਸੋ ਹੋਰ ਕੀ ਚਾਹੀਦਾ ਹੈ? ਸੋ ਕਰਮਾਂ ਦੇ ਨਾਲ ਜ਼ਿੰਦਗੀ ਬਦਲਦੀ ਹੈ। ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਜ਼ਿੰਦਗੀ ਵਿੱਚ, ਮੁਸੀਬਤ ਹਰ ਇੱਕ ਦੇ ਆਉਂਦੀ ਹੈ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਪਰੇਸ਼ਾਨੀ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀ। ਪਰ ਜਦੋਂ ਉਹ ਪਰੇਸ਼ਾਨੀ ਦੇ ਵਿੱਚ ਕੋਈ ਤੁਹਾਡੀ ਢਾਲ ਬਣ ਕੇ ਖੜ੍ਹ ਜਾਵੇ, ਕੋਈ ਮਦਦ ਕਰ ਦੇਵੇ, ਤਾਂ ਸਮਝ ਲੈਣਾ ਕਿ ਕੀਤੇ ਹੋਏ ਕਰਮ ਤੁਹਾਡੇ ਮੂਹਰੇ ਆ ਗਏ। ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਜਿਹੋ ਜਿਹਾ ਅਸੀਂ ਬੀਜ ਬੀਜਾਂਗੇ ਉਹੋ ਜਿਹਾ ਵੱਢਾਂਗੇ। ਸੋ ਚੰਗਾ ਕਰਾਂਗੇ ਚੰਗਾ ਹੋਵੇਗਾ, ਮਾੜਾ ਕਰਾਂਗੇ ਤੇ ਮਾੜਾ ਹੀ ਹੁੰਦਾ ਹੈ ਜੀ। ਸੋ ਇਸ ਕਰਕੇ ਇਹ ਕਰਮ ਕਰਦੇ ਰਿਹਾ ਕਰੋ, ਕਰਮਾਂ ਦੇ ਨਾਲ ਹੀ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ ਹੈ ਜੀ। ਕਰਮ ਕੋਈ ਔਖੇ ਨਹੀਂ ਹੁੰਦੇ, ਬਸ ਸਿਰਫ ਥੋੜ੍ਹਾ ਸਮਾਂ ਕੱਢਣਾ ਜ਼ਰੂਰੀ ਹੈ। ਸਮਾਂ ਕੱਢੋਗੇ ਤੇ ਜ਼ਿੰਦਗੀ ਵਿੱਚ ਜੋ ਵੀ ਕੰਮ ਨੂੰ ਹੱਥ ਪਾਓਗੇ, ਮਿਹਨਤ ਕਰੋਗੇ, ਉਹਦੇ ਵਿੱਚ ਬਰਕਤ ਰਹਿੰਦੀ ਹੈ ਜੀ। ਸੋ ਇਨਸਾਨ ਅੱਗੇ ਨੂੰ ਵੱਧਦਾ ਹੈ, ਤਰੱਕੀ ਕਰਦਾ ਜ਼ਿੰਦਗੀ ਵਿੱਚ। ਜੇਕਰ ਚੰਗਾ ਕਰਮ ਕਰੋਗੇ, ਮਾਲਕ ਦੇ ਨਾਮ 'ਤੇ ਕੁਛ ਨਾ ਕੁਝ ਕਰਮ ਕਰੋਗੇ, ਕਿਉਂਕਿ ਤਰੱਕੀ ਕਰਨੀ ਆ ਜ਼ਿੰਦਗੀ 'ਚ, ਕੁਛ ਬਣਨਾ, ਮਿਹਨਤ ਕਰਨੀ ਪੈਂਦੀ। ਮਿਹਨਤ ਲਈ ਅਸੀਂ ਟੁੱਟ ਟੁੱਟ ਮਰਦੇ ਹਾਂ ਕਿ ਸਾਡਾ ਆਹ ਵੀ ਬਣ ਜਾਵੇ, ਆਹ ਵੀ ਬਣ ਜਾਵੇ।
ਤੇ ਜੇਕਰ ਉਹੀ ਮਿਹਨਤ ਬਰਕਤ ਨਾ ਲਿਆਵੇ, ਕੋਈ ਰੰਗ ਨਾ ਦਿਖਾਵੇ, ਤਾਂ ਫਿਰ ਕੀਤੀ ਦਾ ਕੀ ਫਾਇਦਾ? ਸੋ ਬਰਕਤ ਚਾਹੁੰਦੇ ਹੋ ਤੇ ਨਾਲ ਮਾਲਕ ਨੂੰ ਯਾਦ ਰੱਖਣਾ ਜ਼ਰੂਰੀ ਹੈ। ਤੇ ਕਦੋਂ ਮਾਲਕ ਕੀ ਤੋਂ ਕੀ ਬਣਾ ਦੇਵੇ, ਕਦ ਤਰੱਕੀ ਕਰਾ ਦੇਵੇ, ਇਹ ਉਹਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਿਆ ਜੀ। ਕਹਿੰਦੇ ਕਿ ਉਹਨੂੰ ਦਿੰਦਿਆਂ ਕਿਸੇ ਨੇ ਨਹੀਂ ਦੇਖਿਆ, ਪਰ ਝੋਲੀ ਭਰੀ ਹਰ ਇੱਕ ਨੇ ਦੇਖੀ ਆ। ਸੋ ਇਸ ਕਰਕੇ ਜੇਕਰ ਚਾਹੁੰਦੇ ਹੋ ਕਿ ਖੁਸ਼ੀਆਂ ਨੂੰ ਹਾਸਲ ਕਰੀਏ, ਤਾਂ ਕੁਝ ਨਾ ਕੁਝ ਕਰਮ ਉਹਨਾਂ ਦੇ ਨਾਮ 'ਤੇ ਜ਼ਰੂਰ ਕਰਿਆ ਕਰੋ ਜੀ। ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।